ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸ਼ਬਦ ਨਾ ਜਿਹੜੇ ਸਾਡੇ ਪ੍ਰਚਾਰਕ ਨੇ, ਫੁਕਰੇ ਫੜਾਂ ਮਾਰਨ ਵਾਲੇ, ਭਾਵੇਂ ਉਹ ਢਾਡੀ ਹੋਣ ਬਹੁਤੇ ਤੇ ਜਾਂ ਆ ਪਰਵਾਨੇ ਵਰਗੇ, ਇਹ ਕੀ ਕਹਿੰਦੇ ਹੁੰਦੇ ਲੋਕਾਂ ਨੂੰ? ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਇਹ ਬਹੁਤ ਵਾਰ ਪੜ੍ਹਿਆ ਜਾਂਦਾ ਹੈ। ਅੱਛਾ, ਇਹ ਸ਼ਬਦ ਦੇ ਅਰਥ ਨਾ ਜੇ ਮੰਨ ਲਓ ਗੱਲ ਸ਼ਬਦੀ ਰੂਪ ਵਿੱਚ ਕਰਨੇ ਹੋਣ, ਇਹਦੇ ਇਹ ਬਣਦੇ ਆ ਵੀ ਇੱਕ ਪਾਸੇ ਕਹਿ ਲਈਏ ਮਨ ਮਤ ਵਾਲਾ ਜਾਂ ਕਹਿ ਲਈਏ ਝੂਠ ਬੋਲਣ ਵਾਲੇ ਲੱਖਾਂ ਬੰਦੇ ਖੜੇ ਹੋਣ ਤੇ ਇੱਕ ਪਾਸੇ ਸੱਚ ਬੋਲਣ ਵਾਲਾ ਖੜਾ ਹੋਵੇ, ਤਾਂ ਇਹਨੂੰ ਕਹਿੰਦੇ ਆ ਇੱਕ ਲੱਖਾਂ ਦੇ ਨਾਲ ਲੜਨ ਵਾਲਾ। ਜਿਹੜੀ ਮੈਦਾਨੇ ਜੰਗ ਦੀ ਗੱਲ ਹੈ ਨਾ ਵੀ ਲੱਖਾਂ ਦੇ ਨਾਲ ਸਵਾ ਲੱਖ ਦੇ ਨਾਲ ਇੱਕ ਲੜਿਆ, ਇਹ ਫੁਕਰੀਆਂ ਗੁਰੂ ਪਾਤਸ਼ਾਹ ਤੋਂ ਬਾਅਦ ਮਾਰੀਆਂ ਇਹਨਾਂ ਨੇ। ਮੈਂ ਜਿਹੜੀ ਗੱਲ ਕਰਨੀ ਹੈ, ਇਹ ਜ਼ਿਆਦਾਤਰ ਤੇ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਸ਼ਬਦ ਪੜ੍ਹ। ਤੁਸੀਂ ਢਾਡੀ ਦੇਖਿਆ ਕੋਈ ਲੜਦਾ ਅਜੇ ਤੱਕ? ਐ ਕਰ ਦਿਆਂਗੇ, ਬਾਹ ਕਰ ਦਿਆਂਗੇ, ਉੱਥੇ ਥੁੱਕ ਸਿੱਟੀ ਜਾਣਗੇ ਜਿਹੜੇ ਮੂਹਰੇ ਬੈਠੇ ਹੁੰਦੇ ਆ, ਇੰਨਾ ਉੱਚਾ ਬੋਲਦੇ ਆ, ਐਂ ਲੱਗੂ ਅਗਲੇ ਨੂੰ ਵੀ ਬਸ ਹੁਣ ਤਾਂ ਇਹ ਕਿਰਪਾਨ ਲੈ ਕੇ ਜਾਊਗਾ ਕਿਸੇ ਦਾ ਗਲ ਲਾਹੁਣ ਵਾਸਤੇ, ਏਦਾਂ ਲੱਗੂ। ਪਰ ਹੁੰਦਾ ਕੁਛ ਨਹੀਂ। ਰੋਹ ਵੀ ਹੁੰਦਾ, ਜਾਂ ਤਾਂ ਫੀਮ ਖਾਧੀ ਹੁੰਦੀ ਆ ਰੱਜ ਕੇ, ਜਾਂ ਭੁੱਕੀ ਬਾਲ ਕੇ ਪੀਤੀ ਹੁੰਦੀ ਹੈ, ਜਾਂ ਕੈਪਸੂਲ ਖਾ ਖਾਧੇ ਹੁੰਦੇ ਆ, ਜਿਹੜੇ ਪਹਿਲਾਂ ਹੁੰਦੇ ਸੀ ਪ੍ਰੋਕਸੀਬਨ ਪਤਾ ਨਹੀਂ ਕੀ, ਉਹ ਖਾਧੇ ਹੁੰਦੇ ਆ। ਹੁਣ ਪ੍ਰੈਗਾ ਪ੍ਰੂਗਾ ਪਤਾ ਨਹੀਂ ਕੀ ਕੁਛ ਆਉਂਦਾ, ਜਾਣੀ ਕਿ ਨਸ਼ੇ ਵਾਲੇ ਹੁੰਦੇ ਸਾਰੇ, ਉਹਦੀ ਤੜ 'ਚ ਬੋਲੀ ਜਾਣਗੇ ਤੇ ਨਿਕਲਦਾ ਕੁਛ ਨਹੀਂ ਬਾਅਦ ਵਿੱਚ। ਤੇ ਕਈ ਤਾਂ ਉੱਥੇ ਜੇ ਵਿਆਹ ਤੇ ਗਏ ਹੁਣ ਉਹਦੀ ਕਹਿੰਦੇ ਆ ਝਟਕਾ ਬਣਿਆ, ਉੱਥੇ ਪਵਾ ਲੈਂਦੇ ਆ ਕਿ ਵੀ ਡੁੱਲੂ ਦੇ ਵਿੱਚ ਇਹ ਹੋਇਆ ਇਹ ਸ਼ਰੇਆਮ। ਤੇ ਮੈਂ ਜਿਹੜੀ ਗੱਲ ਕਰਨ ਲੱਗਾ ਕੀ ਕਰਨਾ, ਕੱਲ ਨਾ ਦੋ ਤੋਤੀ ਬਦਮਾਸ਼, ਬੱਬਾ ਦੱਦਾ, ਦੁਬਾਰੇ ਕਹਾਂ ਬਦਮਾਸ਼, ਇਹ ਸ਼ਬਦ ਜਿਹੜਾ ਨਾ ਮੈਨੂੰ ਕਹਿਣਾ ਨਹੀਂ ਆਉਂਦਾ ਛੇਤੀ, ਪਰ ਸਿੱਖ ਲਾਂਗੇ ਹੌਲੀ ਹੌਲੀ। ਪਰ ਸਿੱਖਾਂਗੇ ਉਦੋਂ ਜਦੋਂ ਫੁਕਰੇ ਸਾਹਮਣੇ ਆਉਣਗੇ, ਬਦਮਾਸ਼ੀਆਂ ਕਰਨ ਵਾਲੇ ਤੋਤੀ ਬਦਮਾਸ਼। ਕੱਲ ਆਏ ਦੋ, ਇੱਕ ਤਾਂ ਵਿੱਕੀ ਥੋਮਸ ਜਿਹੜਾ ਕਹਿੰਦਾ ਵਾਹਿਗੁਰੂ, ਇਹਨੇ ਪਤਾ ਕੀਤਾ ਜੇ ਉਹ ਬੱਸਾਂ ਤੇ ਨਹੀਂ ਖੰਡੇ ਲੱਗੇ ਹੋਏ ਸੀਗੇ ਜਾਂ ਪ੍ਰਭੂ ਕਾ ਸਿਮਰਨ ਸ਼ਬਦ ਇਹ ਤੋਂ ਉਹ ਲਹਾਈਆਂ, ਬੇਅਦਬੀ ਹੁੰਦੀ ਹੈ ਕਹਿੰਦੇ ਬੇਵਕੂਫ ਸਿਰੇ ਦੇ। ਤੇ ਕੱਲ ਰਾਜਪੁਰੇ ਆ ਗਿਆ, ਕਹਿੰਦੇ ਉਹ ਉਹ ਵੱਡੇ ਬਦਮਾਸ਼ ਨੂੰ ਮਾਰਨ ਵਾਸਤੇ ਕੀ ਆ, ਉਹ ਪਰਵਾਨਾ ਵਿੰਗੇ ਮੂੰਹ ਵਾਲਾ, ਉਹਨੂੰ ਮਾਰਨ ਵਾਸਤੇ ਆਇਆ। ਦੋਨੇ ਭੱਜੇ ਫਿਰਨ, ਚਾਰ ਚੁਫੇਰੇ ਪੁਲਿਸ ਖੜੀ, ਉਧਰ ਉਹ ਭੱਜ ਗਿਆ ਮੋਟਰਸਾਈਕਲ ਲੈ ਗੱਡੀ ਛੱਡ ਕੇ ਭੱਜ ਗਿਆ ਉਹ। ਤੇ ਪ੍ਰੋਬਲਮ ਪੁਲਿਸ ਨੂੰ ਪੈਂਦੀ ਹੈ ਵੀ ਤੁਸੀਂ ਐਡੇ ਐਡੇ ਸ਼ਬਦ ਪੜ੍ਹਦੇ ਹੋ, ਇੱਕ ਦੂਜੇ ਗਾਟਾ ਲਾਹ ਤਾਂ ਦਿਓ, ਮਾਰੋ ਇੱਕ ਦੂਜੇ ਨੂੰ, ਪਤਾ ਲੱਗੇ ਵੀ ਹਾਂ ਸੂਰਮੇ ਹੈਗੇ ਆ। ਲੋਕਾਂ ਦੇ ਵਿੱਚ ਇੰਨਾ ਜਲੂਸ ਇਹ ਬੰਦੇ ਕੱਢ ਰਹੇ ਨੇ, ਇਹ ਨਾ ਗੁਰੂ ਪਾਤਸ਼ਾਹ ਦੇ ਜਿਹੜੇ ਸ਼ਬਦ ਆ ਉਹਨੂੰ ਵੀ ਝੂਠਾ ਪਾਉਣਗੇ ਬੰਦੇ, ਇੱਕ ਤੀੜਾਂ ਜਿਹੜੀਆਂ ਨੇ।
ਅੱਛਾ, ਜਦੋਂ ਉਹ ਇੱਥੋਂ ਭੱਜ ਗਿਆ ਨਾ, ਉਹਨੇ ਪਤਾ ਨਹੀਂ ਕਿੱਥੇ ਜਾ ਕੇ ਮੋਟਰਸਾਈਕਲ ਲਿਆਂਦਾ, ਵੀਡੀਓ ਪਾਤੀ, ਵਾਹਿਗੁਰੂ ਵਾਹਿਗੁਰੂ, ਮੈਂ ਉਹਦੇ ਕੋਲੇ ਗਿਆ ਸੀ, ਪਰਵਾਨੇ ਕੋਲੇ, ਮੈਂ ਭੱਜ ਗਿਆ ਉੱਥੋਂ, ਦੌੜ ਗਿਆ ਮੈਂ ਉੱਥੋਂ। ਆਪ ਹੀ ਕਹੀ ਜਾਂਦਾ ਮੈਂ ਦੌੜ ਗਿਆ ਉੱਥੋਂ। ਫਿਰ ਕਹਿੰਦਾ ਟਾਈਮ ਤੇਰਾ, ਥਾਂ ਤੇਰੀ, ਇਧਰੋਂ ਪ੍ਰਧਾਨ ਪਰਵਾਨਾ ਬੋਲੀ ਜਾਂਦਾ। ਤੇ ਜਦੋਂ ਫੁੜ ਪੁਲਿਸ ਨੇ ਫੜ ਕੇ ਦੇਤੇ ਅੰਦਰ, ਫਿਰ ਘਰ ਵਾਲੇ ਕਹਿੰਦੇ ਆ ਚਾਹ ਗੁੜ ਹੈ ਨਹੀਂ ਸਾਡੇ, ਬੱਚਿਆਂ ਦੀ ਫੀਸ ਕੌਣ ਭਰੂ, ਛੱਤਾਂ ਚੋਂਦੀਆਂ ਨੇ ਸਾਡੀਆਂ, ਸਿਲੰਡਰ ਮੁੱਕ ਗਿਆ ਸਾਡਾ। ਫਿਰ ਇਦਾਂ ਕਰਦੇ ਹੁੰਦੇ ਆ। ਗੁਰੂ ਸਾਹਿਬ ਵਾਲੀ ਨਾ ਔਕਾਤ ਰੱਖੋ, ਜੋ ਸ਼ਬਦ ਪੜ੍ਹਨੇ ਨੇ ਉਹ ਔਕਾਤ ਹੈ ਨਹੀਂ ਸਾਡੀ, ਰੱਖੋ ਔਕਾਤ ਸਾਡੀ ਜੇ ਮਾੜੀ ਮੋਟੀ ਹੈਗੀ ਆ, ਜੇ ਸ਼ਰਮ ਹੈਗੀ ਆ। ਅੱਛਾ, ਤੋਤੀ ਬੰਦਵਾਸ ਜਿਹੜੇ ਹੈਗੇ ਨੇ ਨਾ, ਇਹ ਕਾਫੀ ਨੇ। ਇਹ ਜੇ ਤੁਸੀਂ ਨੇ ਗਿਣਤੀ ਕਰੋਗੇ ਇਹ ਪੰਜ ਸੱਤ ਹਜ਼ਾਰ ਹੋਊਗਾ ਪੰਜਾਬ ਦੇ ਵਿੱਚ। ਕਈ ਤਾਂ ਕਹਿਣਗੇ ਅਸੀਂ ਮੋਦੀ ਨੂੰ ਠੋਕ ਦਿਆਂਗੇ, ਤੇ ਜਦੋਂ ਰੇਡ ਪੈਂਦੀ ਹੈ ਫਿਰ ਕਹਿਣਗੇ ਸਾਡਾ ਮੁੰਡਾ ਤਾਂ ਜੀ ਉਹ ਮੱਛੀ ਦੇ ਪਕੌੜੇ ਬਣਾ ਕੇ ਰੇਹੜੀ ਲਾ ਕੇ ਦਿਹਾੜੀ ਕਰਦਾ ਸੀ। ਫਿਰ ਏਦਾਂ ਕਹਿਣਗੇ ਨਹੀਂ ਸਾਡਾ ਮੁੰਡਾ ਤਾਂ ਜੀ ਧੌਲੇ ਫੈਕਟਰੀ 'ਚ ਲੱਗਿਆ ਹੋਇਆ ਜੀ, ਉੱਥੇ ਉਹ ਪੰਦਰਾਂ ਹਜ਼ਾਰ ਲੈਂਦਾ, ਸਾਡਾ ਮੁੰਡਾ ਤਾਂ ਇਹੋ ਜਿਹਾ ਹੈ ਨੀ ਗਾ ਜੀ। ਫਿਰ ਏਦਾਂ ਬੀਬੀਆਂ ਸਫਾਈ ਦਿੰਦੀਆਂ ਘਰੇ। ਉਹ ਜਿਵੇਂ ਉਹ ਕਹਿੰਦਾ ਸੀ ਸਾਡੇ ਤਾਂ ਜੀ ਉਹ ਜਿਹੜੀ ਮਸ਼ੀਨ ਸੀ ਉਹ ਖਰਾਬ ਸੀ, ਉਹਦੇ ਵਿੱਚ ਪਈ ਸੀ ਡਰੱਗ, ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ। ਪਤਾ ਕਿਉਂ ਨਹੀਂ ਲੱਗਿਆ? ਜਦੋਂ ਕਾਪੀਆਂ ਆਉਂਦੀਆਂ ਸੀ ਬੋਰਾਂ ਦੀਆਂ, ਬੋਰੀਆਂ ਭਰੀਆਂ ਨੋਟਾਂ ਦੀਆਂ, ਤਾਂ ਪਤਾ ਸਭ ਕੁਝ ਸੀ। ਫਿਰ ਬਾਅਦ ਵਿੱਚ ਮਸ਼ੀਨ ਵਿੱਚ ਪਈ ਸੀ, ਪਤਾ ਹੀ ਨਹੀਂ ਲੱਗਿਆ ਸਾਨੂੰ ਡਰੱਗ ਦਾ। ਇਹ ਉਹ ਉਹ ਬੰਦੇ ਨੇ ਇਹ। ਅੱਛਾ, ਹੁਣ ਇਹ ਪਤਾ ਇਹ ਇਹ ਕਿਉਂ ਬਦਮਾਸ਼ੀਆਂ ਕਰਦੇ ਏਦਾਂ ਦੀਆਂ? ਇਹਨਾਂ ਨੇ ਨਾ ਹੁਣ ਇਹੋ ਜਿਹੀ ਗੰਦਗੀ ਪਾ ਕੇ ਜਿਹੜੇ ਗੈਂਗਸਟਰਵਾਦ ਹੁੰਦੇ ਉਹਨਾਂ ਨਾਲ ਸੰਪਰਕ ਹੋ ਜਾਂਦੇ ਆ। ਫਿਰ ਇਹਨਾਂ ਨੇ ਕੀ ਕਰਨਾ, ਫਿਰ ਫਿਰੌਤੀਆਂ ਮੰਗਣੀਆਂ ਹੁੰਦੀਆਂ, ਫੇਰ ਹੀ ਹੁੰਦੀਆਂ। ਅੰਮ੍ਰਿਤਪਾਲ ਦਾ ਜਲੂਸ ਤਾਂ ਹੀ ਨਿਕਲਦਾ, ਪਹਿਲਾਂ ਉਹ ਵੀ ਇਦਾਂ ਹੀ ਕਰਦਾ ਸੀ। ਜਦੋਂ ਕਿਸੇ ਨੇ ਲੱਤ ਬਾਂਹ ਤੋੜਤੀ ਫਿਰ ਕਹਿਣਗੇ ਜੀ ਹੁਣ ਅਸੀਂ ਕੌਮ ਲਈ ਕੁਛ ਕਰ ਨਹੀਂ ਸਕਦੇ, ਸਾਨੂੰ ਭੇਜੋ ਹੁਣ ਕੁਛ ਨਾ ਕੁਛ ਮਾਇਆ ਭੇਜੋ, ਫਿਰ ਅਸੀਂ ਕੁਛ ਕਰਾਂਗੇ। ਕੌਮ ਦੇ ਕਾਰਜ ਫਿਰ ਰੁਕ ਜਾਣੇ ਆ। ਇਹਨੇ ਵੀ ਇੱਕ ਹਸਪੀਟਲ ਮੰਗ ਮੁੰਗ ਕੇ ਬਣਾਇਆ ਹੋਣਾ ਮਾੜਾ ਮੋਟਾ ਉੱਥੇ ਇਲਾਜ ਲੂਜ ਕਰਾਉਣ ਵਾਸਤੇ, ਉਹਦੇ ਵਾਸਤੇ ਰਸੀਦਾਂ ਛਪਾਈਆਂ ਹੋਈਆਂ ਨੇ। ਉਹ ਜਿਹੜਾ ਵਿੱਕੀ ਥੋਮਸ ਹੈ ਉਹ ਸਿਰੇ ਦੀ ਇੱਕ ਤੀੜ ਹੈਗੀ ਆ। ਉਹ ਜਦੋਂ ਮੱਛੀ ਖਾਂਦਾ ਫੜਿਆ ਗਿਆ, ਫਿਰ ਉਹ ਗੁਰੂ ਸਾਹਿਬ ਦੇ ਹਵਾਲੇ ਦੇਣ ਲੱਗ ਗਿਆ, ਹਜ਼ੂਰ ਸਾਹਿਬ ਬੱਕਰੇ ਝੜਕਦੇ ਨੇ, ਫਲਾਣੇ ਥਾਂ ਇਦਾਂ ਹੁੰਦਾ। ਉਹ ਨਹੀਂ ਨਹੀਂ ਭਰਾਵਾ, ਵੀਡੀਓ ਮੈਂ ਵੀ ਪਾਈ ਸੀ, ਹੁਣ ਚੇਤੇ ਆ ਗਿਆ ਉਹਦੀ, ਮੈਂ ਵੀ ਵੀਡੀਓ ਪਾਈ ਸੀ, ਮੈਨੂੰ ਗਾਲਾਂ ਦੇਣ ਲੱਗ ਗਿਆ, ਪਰ ਮੈਂ ਤਾਂ ਛਿੱਤਰ ਫੇਰਿਆ ਸੀ।
ਅੱਛਾ, ਇੱਕ ਗੱਲ ਮੇਰੀ ਨੋਟ ਕਰਿਓ, ਮੈਨੂੰ ਹਾਸੀ ਆ ਰਹੀ ਹੈ ਮਾੜੀ ਮੋਟੀ ਤਾਂ ਆ ਰਹੀ ਹੈ ਵੀ ਇਹ ਲੋਕ ਨਾ ਜਿਹੜੇ ਹੈ, ਇਹਨਾਂ ਪ੍ਰਤੀ ਮੇਰੇ ਮਨ ਵਿੱਚ ਕੋਈ ਪਿਆਰ, ਕੋਈ ਸਤਿਕਾਰ, ਕੋਈ ਹਮਦਰਦੀ ਨਹੀਂ। ਮੈਂ ਤਾਂ ਵੀਡੀਓ ਤਾਂ ਪਾਉਣਾ ਵੀ ਜਿਹੜੀ ਸਾਡੀ ਮੰਡੀਰ ਹੈ ਨਾ, ਇਹਨਾਂ ਤੋਂ ਪਾਸੇ ਹੋ ਜੇ ਮਾੜੀ ਮੋਟੀ, ਇਹ ਛਿੱਤਰ ਪਵਾਉਣਗੇ। ਰੋਜ਼ ਗਲਾਸੀ ਖੜ ਕੇ ਮੋਟਰਾਂ ਤੇ ਜਿਹੜੇ ਗਾਣੇ ਸੁਣਦੇ ਆ, ਉਹ ਜਿਹੜੇ ਗਲਾਸੀ ਵਾਲੇ ਹੁੰਦੇ ਨੇ ਨਾ, ਉਹਨਾਂ ਦੀ ਪਹਿਲਾਂ ਨਿਗਾਹ ਗੇਟ 'ਚ ਹੁੰਦੀ ਆ ਵੀ ਡਾਂਗ ਵਾਲਾ ਤਾਂ ਨਹੀਂ ਆਉਂਦਾ। ਜਦੋਂ ਗੇਟ 'ਚ ਦਿਸ ਗਿਆ ਵੀ ਡਾਂਗ ਵਾਲਾ ਆ ਗਿਆ, ਸਭ ਤੋਂ ਪਹਿਲਾਂ ਉਹ ਭੱਜਦੇ ਆ। ਬਚੋ ਇਹਨਾਂ ਤੋਂ। ਇਹ ਤੋਤੀ ਬਦਮਾਸ਼, ਸ਼ਬਦ ਹੀ ਨਹੀਂ ਆਉਂਦਾ, ਕੀ ਕਰਾਂ, ਬਦਮਾਸ਼, ਹਾਂ ਇਦਾਂ ਕਹਿਣਾ, ਇਹ ਉਹ ਨੇ, ਠੀਕ ਹੈ। ਕੱਖ ਨਹੀਂ ਹੋਇਆ ਹੁਣ, ਹੁਣ ਇਹਨੇ ਚਾਰ ਦਿਨ ਪਿੱਟੀ ਜਾਣਾ। ਅੱਛਾ, ਇੱਕ ਹੋਰ ਐਡ ਕਰਦਾ, ਜਿਹੜੇ ਮੀਡੀਆ ਵਾਲੇ ਨੇ ਨਾ, ਜਿਵੇਂ ਕੋਈ ਬਾਹਲਾ ਵੱਡਾ ਮਸਲਾ ਹੁੰਦਾ ਤੇ ਉਹ ਮਸਲਾ ਬਣਾ ਕੇ ਪੇਸ਼ ਕਰਨਗੇ, ਆਹ ਦੇਖੋ ਵਿੱਕੀ ਥੋਮਸ, ਵੱਡੇ ਵੱਡੇ ਚੈਨਲਾਂ ਵਾਲੇ, ਆਹ ਦੇਖੋ ਬਲਜਿੰਦਰ ਪਰਵਾਨਾ, ਦੇਖੋ ਐਦਾਂ ਪੇਸ਼ ਕਰਨਗੇ ਵੀ ਪਤਾ ਨਹੀਂ ਕੀ ਹੋ ਗਿਆ, ਜੇ ਮਰ ਗਏ ਪਤਾ ਨਹੀਂ ਕੀ ਹੋ ਜੂ। ਇਹਨਾਂ ਦੀ ਮੌਤ ਤਾਂ ਜਿਹੜੇ ਪਾਣੀ ਤੇ ਮੱਛਰ ਮਰਦੇ ਨੇ ਰੋਜ਼। ਤੁਸੀਂ ਜਿੱਥੇ ਪਾਣੀ ਖੜ੍ਹਾ ਨਾ ਛੱਪੜ ਦਾ, ਜਾਂ ਉੱਦਾਂ ਮੀਂਹ ਦਾ ਪਾਣੀ ਖੜ੍ਹ ਜੇ, ਉੱਥੇ ਮੱਛਰ ਹੁੰਦਾ। ਦੋ ਤੁਪਕੇ ਨਾ ਤੇਲ ਦੇ ਡੋਲ੍ਹ ਦੇ ਉੱਥੇ ਹਾਈ ਸਪੀਡ ਦੇ, ਮਿੱਟੀ ਦੇ ਤੇਲ ਦੇ, ਸਾਰੇ ਮੱਛਰ ਮਰ ਜਾਣਗੇ। ਇਹਨਾਂ ਦੀ ਔਕਾਤ ਉਹ ਹੈ, ਰੋਜ਼ ਜੰਮਦੇ ਨੇ ਮੱਛਰ, ਰੋਜ਼ ਮਰਦੇ ਨੇ। ਤੇ ਇਹ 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 ਬੈਲੀ ਕਹਾਉਂਦੇ ਆ, ਪਰ ਹੈਗੇ ਨੇ ਫੁਕਰੇ। ਬਹੁਤਾ ਧਿਆਨ ਨਾ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।